ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਨੇ ਮਿਹਰ ਕੀਤੀ ਹੈ ਖਾਲਸਾ ਜੀ ਜਗਤ ਜਲੰਦੇ ਦੀ ਰੱਖਿਆ ਵਾਸਤੇ, ਈਰਖਾ ਵਿਕਾਰਾਂ ਗਰਭ ਤੇ ਨਰਕ ਦੀ ਅੱਗ ਵਿੱਚ ਸੜ ਭੁੱਜ ਕੇ ਖਾਲਸਾ ਜੀ ਤਪ ਰਹੇ ਹਿਰਦਿਆਂ ਨੂੰ ਠਾਰਨ ਵਾਸਤੇ, ਸੁੱਕੇ ਤੇ ਮੁਰਝਾਏ ਹੋਏ ਕੁਮਲਾਏ ਹੋਏ ਮਨਾਂ ਨੂੰ ਖਿੜੇ ਹਰੇ ਬਾਗ ਕਰਨ ਵਾਸਤੇ, ਵਿਛੜੀਆਂ ਰੂਹਾਂ ਨੂੰ ਮਿਲਾਉਣ ਵਾਸਤੇ, ਪਸ਼ੂ ਪ੍ਰੇਤ ਮੁਗਧ ਪੱਥਰ ਤੇ ਪਾਪੀਆਂ ਨੂੰ ਤਾਰਨ ਵਾਸਤੇ, ਸਰਬ ਜੀਆਂ ਦੇ ਕਲਿਆਣ ਵਾਸਤੇ ਖਾਲਸਾ ਜੀ ਇਹ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਇਹ ਮਹਾਰਾਜ ਨੇ ਪ੍ਰਗਟ ਕਰਨਾ ਕੀਤੀ ਹੈ। ਭਲਾ ਕਰਨ ਵਾਸਤੇ ਸਤਿਗੁਰੂ ਮਹਾਰਾਜ ਨੇ ਪ੍ਰਗਟ ਕੀਤੀ ਹੈ ਖਾਲਸਾ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਜਿੰਨਾ ਖਾਲਸਾ ਜੀ ਅਦਬ ਸਤਿਕਾਰ ਭੈ ਰੱਖੀਏ, ਓਨਾ ਹੀ ਖਾਲਸਾ ਜੀ ਵਧੀਆ ਹੈ, ਓਨਾ ਹੀ ਸੁੱਖ, ਓਨਾ ਹੀ ਮਹਾਰਾਜ ਦੀ ਅਪਾਰ ਕਿਰਪਾ ਦੇ ਆਪਾਂ ਪਾਤਰ ਬਣਾਂਗੇ। ਕਿਉਂਕਿ ਮਹਾਰਾਜ ਜੀਆਂ ਨੇ ਆਪ ਖਾਲਸਾ ਜੀ ਸਤਿਗੁਰਾਂ ਨੇ ਆਪ ਬੜਾ ਅਦਬ ਭੈ ਸਤਿਕਾਰ ਕੀਤਾ ਹੈ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਪਹਿਲੇ ਪਾਤਸ਼ਾਹ ਜਦੋਂ ਖਾਲਸਾ ਜੀ ਸਿੱਧਾਂ ਦੇ ਨਾਲ ਗੋਸ਼ਟੀ ਹੋਈ ਹੈ, ਉਸ ਵੇਲੇ ਸਿੱਧਾਂ ਨੇ ਪੁੱਛਣਾ ਕੀਤਾ ਸੀ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ? ਤੇ ਮਹਾਰਾਜ ਜੀਆਂ ਨੇ ਉੱਤਰ ਦੇਣਾ ਕੀਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਾਂ ਮਹਾਰਾਜ ਜੀਆਂ ਨੇ ਇੱਕ ਪੰਕਤੀ ਬੋਲੀ ਸੀ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਕਾਈ। ਕਹਿੰਦੇ ਮੇਰਾ ਗੁਰੂ ਸੰਗਤ ਤੇ ਬਾਣੀ ਤੋਂ ਬਿਨਾ ਹੋਰ ਦੂਜੀ ਕਿਸੇ ਓਟ ਦਾ ਮੈਂ ਆਸਰਾ ਤੱਕਦਾ ਨਹੀਂ। ਇਹ ਮਹਾਰਾਜ ਜੀਆਂ ਨੇ ਖਾਲਸਾ ਜੀ ਸਤਿਕਾਰ ਵਾਲੇ ਬਚਨ ਬਾਣੀ ਪ੍ਰਥੇ ਬੋਲੇ। ਫਿਰ ਦੂਜੇ ਪਾਤਸ਼ਾਹ ਮਹਾਰਾਜ ਜੀ ਬਾਰੇ ਖਾਲਸਾ ਜੀ ਉਚਾਰਿਆ ਹੈ ਭੱਟਾਂ ਨੇ, ਨਾਨਕ ਨਾਮ ਨਿਰੰਜਣ ਜਾਣੋ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਫਿਰ ਤੀਜੇ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਉਣਾ ਕੀਤਾ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ, ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਵੀ ਪੰਕਤੀ ਮਹਾਰਾਜ ਜੀਆਂ ਨੇ ਫਰਮਾਉਣਾ ਕੀਤੀ ਹੈ। ਸੋ ਸਤਿਗੁਰਾਂ ਨੇ ਖਾਲਸਾ ਜੀ ਇਹ ਬਾਣੀ ਨੂੰ ਇੰਨਾ ਅਦਬ ਸਤਿਕਾਰ ਦਿੱਤਾ ਹੈ, ਜਿੰਨਾ ਅਦਬ ਸਤਿਕਾਰ ਸਤਿਗੁਰਾਂ ਨੇ ਬਾਣੀ ਦਾ ਕੀਤਾ ਹੈ ਓਨਾ ਅਸੀਂ ਨਹੀਂ ਕਰਦੇ।
ਅਸੀਂ ਆਪਣੇ ਗੁਰੂ ਦਾ ਖਾਲਸਾ ਜੀ ਓਨਾ ਅਦਬ ਨਹੀਂ ਕਰਦੇ। ਜਿਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਸਾਹਿਬਜ਼ਾਦੇ ਬਾਬਾ ਮੋਹਨ ਜੀ ਨੂੰ ਫਰਮਾਉਣਾ ਕੀਤਾ ਸੀ, ਇਹ ਜਿਹੜੀ ਬਾਣੀ ਉਚਾਰੀ ਸੀ ਖਾਲਸਾ ਜੀ, ਗੁਰੂ ਨਾਨਕ ਸਾਹਿਬ ਜੀਆਂ ਨੇ ਇਕੱਤਰ ਕੀਤੀ ਸੀ ਭਗਤਾਂ ਕੀ ਬਾਣੀ, ਦੂਜੇ ਪਾਤਸ਼ਾਹ ਦੀ ਬਾਣੀ, ਫਿਰ ਤੀਸਰੇ ਪਾਤਸ਼ਾਹ ਜੀਆਂ ਦੀ ਬਾਣੀ ਬਾਬਾ ਮੋਹਣੀ ਜੀ ਨੂੰ ਖਾਲਸਾ ਬਾਬਾ ਮੋਹਨ ਜੀ ਨੂੰ ਦੇਣਾ ਕੀਤੀਆਂ ਸੀ ਪੋਥੀਆਂ, ਤੇ ਕਹਿਣਾ ਕੀਤਾ ਸੀ ਜਦੋਂ ਪੰਜਵੇਂ ਪਾਤਸ਼ਾਹ ਆਉਣਗੇ ਉਦੋਂ ਉਹਨਾਂ ਨੂੰ ਬਾਣੀ ਦੇਣੀ ਆ, ਹੋਰ ਕਿਸੇ ਨੂੰ ਨਹੀਂ ਦੇਣੀ। ਕਿਉਂਕਿ ਮਹਾਰਾਜ ਇਸ ਵੇਲੇ ਖਾਲਸਾ ਜੀ ਬਾਲ ਲੀਲਾ ਸਮੇਂ ਵਰ ਦਿੱਤਾ ਸੀ ਕਿ ਦੋਹਿਤਾ ਬਾਣੀ ਕਾ ਬੋਹਿਥਾ, ਜਿਹੜਾ ਸਾਡਾ ਦੋਹਤਾ ਹੈ ਧੰਨ ਗੁਰੂ ਅਮਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਬਾਣੀ ਕਾ ਜਹਾਜ਼ ਰਚੇਗਾ। ਗੁਰ ਜਹਾਜ਼ ਖੇਵਟ ਗੁਰ, ਗੁਰ ਬਿਨ ਤਰਿਆ ਨਾ ਕੋਏ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਸੰਸਾਰ ਦੇ ਜੀਵਾਂ ਨੂੰ ਤਰਨ ਵਾਸਤੇ, ਭਵਜਲ ਤੋਂ ਪਾਰ ਕਰਨ ਵਾਸਤੇ ਜਹਾਜ਼ ਬਣਾਉਣਾ ਕੀਤਾ ਹੈ। ਫਿਰ ਚੌਥੇ ਪਾਤਸ਼ਾਹ ਨੇ ਕਹਿਣਾ ਕੀਤਾ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਖਾਲਸਾ ਜੀ ਇਵੇਂ ਮਹਾਰਾਜ ਜੀਆਂ ਨੇ ਅਦਬ ਸਤਿਕਾਰ ਕੀਤਾ ਹੈ। ਫਿਰ ਛੇਵੇਂ ਪਾਤਸ਼ਾਹ ਮਹਾਰਾਜ, ਪੰਜਵੇਂ ਪਾਤਸ਼ਾਹ ਮਹਾਰਾਜ ਇਸ ਵੇਲੇ ਖਾਲਸਾ ਜੀ ਪੋਥੀਆਂ ਲੈ ਕੇ ਆਏ ਬਾਬਾ ਮੋਹਨ ਜੀ ਕੋਲੋਂ। ਜਦੋਂ ਉੱਥੋਂ ਪੋਥੀਆਂ ਮਿਲੀਆਂ ਤੇ ਖਾਲਸਾ ਜੀ ਆਪ ਬਰਾਬਰ ਨਹੀਂ ਬੈਠੇ, ਪੋਥੀਆਂ ਸਿਰ ਤੇ ਲੈ ਕੇ ਫਿਰ ਪਾਲਕੀ ਸਾਹਿਬ ਜੀ ਵਿੱਚ ਸੁਸ਼ੋਭਿਤ ਕੀਤੀਆਂ। ਆਪ ਮਹਾਰਾਜ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਤੱਕ ਨੰਗੇ ਪੈਰੀਂ ਖਾਲਸਾ ਜੀ ਮਹਾਰਾਜ ਨਾਲ ਚੱਲਦੇ ਆਏ, ਚੌਰ ਸਾਹਿਬ ਕਰਦੇ। ਫਿਰ ਜਿੱਥੇ ਖਾਲਸਾ ਜੀ ਥੜਾ ਸਾਹਿਬ ਬਣਿਆ ਹੈ ਕਿ ਜਿਹੜਾ ਅੜਸਠ ਘਾਟ ਵਾਲਾ ਥੜਾ ਹੈ, ਜਿੱਥੇ ਦੁੱਖ ਭੰਜਣੀ ਬੇਰੀ ਹੈ, ਉਹਦੇ ਨਾਲ ਸੰਗਤਾਂ ਦਰਸ਼ਨ ਕਰਦੀਆਂ, ਉੱਥੇ ਆ ਕੇ ਮਹਾਰਾਜ ਜੀਆਂ ਦੀ ਬੀੜ ਖਾਲਸਾ ਜੀ ਉਤਾਰਨਾ ਕੀਤੀ ਸੀ। ਉੱਥੇ ਫਿਰ ਸਾਰੀ ਰਾਤ ਜਿਹੜਾ ਸਿੱਖੀ ਦੇ ਥੰਮ ਹਨ ਖਾਲਸਾ ਜੀ, ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ, ਤੇ ਇਹਨਾਂ ਨੂੰ ਸਾਰੀ ਰਾਤ ਚੌਰ ਦੀ ਸੇਵਾ ਬਖਸ਼ੀ ਸੀ ਖਾਲਸਾ ਜੀ। ਤੇ ਮਹਾਰਾਜ ਜੀਆਂ ਨੇ ਪਾਵਨ ਪਵਿੱਤਰ ਬਾਣੀ ਦਾ ਕੀਰਤਨ ਕਰਵਾਉਣਾ ਕੀਤਾ ਸੀ। ਤੇ ਜਿਸ ਵੇਲੇ ਸਤਿਗੁਰਾਂ ਨੇ ਬਾਣੀ ਦੀ ਬੀੜ ਬੰਨ੍ਹ ਦਿੱਤੀ ਸੀ, ਭਾਈ ਗੁਰਦਾਸ ਜੀ ਨੇ ਨਾਲ ਖਾਲਸਾ ਜੀ ਲਿਖਵਾਉਣਾ ਕੀਤੀ ਸੀ। ਉਸ ਵੇਲੇ ਮਹਾਰਾਜ ਉਸ ਦਿਨ ਤੋਂ ਬਾਅਦ ਸਤਿਗੁਰੂ ਜੀਆਂ ਨੇ ਮਹਾਰਾਜ ਦੀ ਬਾਣੀ ਦਾ ਐਸਾ ਅਦਬ ਸਤਿਕਾਰ ਕੀਤਾ, ਪਰਮੇਸ਼ਰ ਪੋਥੀ ਪੋਥੀ ਪਰਮੇਸ਼ਰ ਕਾ ਥਾਨ ਬਚਨ ਮਹਾਰਾਜ ਨੇ ਉਚਾਰਨਾ ਕੀਤਾ। ਫਿਰ ਖਾਲਸਾ ਜੀ ਸਤਿਗੁਰੂ ਉਸ ਦਿਨ ਤੋਂ ਬਾਅਦ ਮਹਾਰਾਜ ਦੇ ਬਰਾਬਰ ਗੱਦੀ ਲਾ ਕੇ ਨਹੀਂ ਬੈਠੇ। ਜਦੋਂ ਮਹਾਰਾਜ ਦੀ ਬਾਣੀ ਦੀ ਬੀੜ ਜਿਹੜੀ ਤਿਆਰ ਹੋ ਗਈ ਸੀ ਨਾ, ਉਸ ਦਿਨ ਤੋਂ ਬਾਅਦ ਮਹਾਰਾਜ ਕਦੇ ਵੀ ਸਤਿਗੁਰਾਂ ਦੇ ਬਰਾਬਰ ਨਹੀਂ ਸੀ ਬੈਠੇ। ਆਪਾਂ ਖਾਲਸਾ ਜੀ ਚਿਹਰਾ ਡਾਹ ਡਾਹ ਕੇ ਬਹਿੰਦੇ ਹਾਂ, ਮੇਜ਼ ਡਾਹ ਡਾਹ ਕੇ ਬਹਿੰਦੇ ਹਾਂ ਕਿ ਸਾਡੇ ਗੋਡੇ ਦੁਖਦੇ ਆ। ਭਾਈ ਗੋਡੇ ਮੋਢੇ ਤੇ ਸੰਸਾਰ ਦੇ ਸ਼ੁਰੂ ਤੋਂ ਦੁਖਦੇ ਆ ਰਹੇ ਆ, ਪਰ ਮਹਾਰਾਜ ਜੀ ਨੇ ਅਦਬ ਸਤਿਕਾਰ ਵੇਖੋ ਸਤਿਗੁਰੂ ਦੀ ਬਾਣੀ ਦਾ ਕਿੰਨਾ ਕੀਤਾ ਹੈ। ਮਹਾਰਾਜ ਜੀ ਨੇ ਜਿਸ ਵੇਲੇ ਖਾਲਸਾ ਜੀ ਮਹਾਰਾਜ ਦੀ ਪੋਥੀ ਦਾ ਸੁੱਖ ਆਸਣ ਕਰਨਾ ਸੀ ਤੇ ਉੱਥੇ ਮਹਾਰਾਜ ਜੀਆਂ ਨੇ ਬਰਾਬਰ ਨਹੀਂ ਪੈਣਾ ਕੀਤਾ। ਹਾਲੇ ਕਿ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਵਰਗਿਆਂ ਨੇ ਕਹਿਣਾ ਕੀਤਾ ਕਿ ਮਹਾਰਾਜ ਜੀ ਨਾਲ ਤੁਹਾਡਾ ਪਲੰਘਾ ਲਾ ਦਈਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿਣਾ ਕੀਤਾ ਸੀ, ਨਹੀਂ ਭਾਈ, ਪਲੰਘਾ ਧੰਨ ਗੁਰੂ ਮਹਾਰਾਜ ਦੀ ਬਾਣੀ ਵਾਸਤੇ ਹੈ, ਸਾਡੀ ਇੱਕ ਚਾਦਰ ਮਹਾਰਾਜ ਦੇ ਸਰੂਪ ਪਲੰਘੇ ਦੇ ਥੱਲੇ ਵਿਛਾ ਦਿਓ, ਅਸੀਂ ਉੱਥੇ ਆਰਾਮ ਕਰਾਂਗੇ। ਖਾਲਸਾ ਜੀ ਚਿੱਟੀ ਚਾਦਰ ਮਹਾਰਾਜ ਦੇ ਪਲੰਘੇ ਥੱਲੇ ਵਿਛਾਈ ਗਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਉੱਥੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਆਰਾਮ ਕਰਨਾ ਕੀਤਾ। ਅੱਜ ਵੀ ਖਾਲਸਾ ਜੀ ਉਹ ਚਿੱਟੀ ਚਾਦਰ ਯਾਦਗਾਰ ਵਜੋਂ ਵਿਛਾਈ ਜਾਂਦੀ ਹੈ। ਕਈਆਂ ਸਿੰਘਾਂ ਨੂੰ ਪਤਾ ਹੈ, ਕਈ ਗੁਰੂ ਘਰਾਂ ਦੇ ਵਿੱਚ ਜਿਹੜਾ ਮਹਾਰਾਜ ਦਾ ਸੁੱਖ ਆਸਣ ਹੈ ਨਾ, ਜਿੱਥੇ ਸੱਚਖੰਡ ਜਿੱਥੇ ਮਹਾਰਾਜ ਦਾ ਸੁੱਖ ਆਸਣ ਕੀਤਾ ਜਾਂਦਾ, ਉਸ ਪੀੜ੍ਹੇ ਦੇ ਥੱਲੇ ਚਿੱਟੀ ਚਾਦਰ ਵਿਛਾਈ ਜਾਂਦੀ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਯਾਦਗਾਰ ਵਜੋਂ। ਸੋ ਇਹਨਾਂ ਖਾਲਸਾ ਜੀ ਮਹਾਰਾਜ ਨੇ ਅਦਬ ਸਤਿਕਾਰ ਕੀਤਾ, ਮੰਦਰ ਭਾਗ ਜੁਗਤ ਸ਼ਿਵ ਰਹਿਤਾ। ਸੋ ਫਿਰ ਅੱਗੇ ਦਲ ਭੰਜਨ ਗੁਰ ਸੂਰਮਾ ਵੜ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ, ਜਿਸ ਵੇਲੇ ਮਹਾਰਾਜ ਜੀਆਂ ਨੇ ਖਾਲਸਾ ਜੀ ਤੇ ਜੰਗ ਫਤਿਹ ਕੀਤਾ ਸੀ ਤੇ ਭਾਈ ਗੋਪਾਲੇ ਕੋਲੋਂ ਸ਼ੁੱਧ ਸ੍ਰੀ ਜਪਜੀ ਸਾਹਿਬ ਦਾ ਪਾਠ ਸੁਣਿਆ ਸੀ। ਇੰਨਾ ਪ੍ਰੇਮ ਆਇਆ ਬਾਣੀ ਸੁਣ ਕੇ ਕਿ ਆਪਣੀ ਗੁਰਤਾ ਗੱਦੀ ਖਾਲਸਾ ਜੀ ਦੇਣ ਲਈ ਤਿਆਰ ਹੋ ਗਏ ਸਨ। ਫਿਰ ਅੱਗੇ ਸਤਵੇਂ ਪਾਤਸ਼ਾਹ ਮਹਾਰਾਜ ਨੇ ਬਾਣੀ ਦਾ ਇੰਨਾ ਸਤਿਕਾਰ ਕੀਤਾ ਖਾਲਸਾ ਜੀ, ਇੱਕ ਵਾਰ ਦੂਰ ਦੇਸ਼ ਦੀ ਸੰਗਤ ਖਾਲਸਾ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆ ਰਹੀ ਕੀਰਤਪੁਰ ਸਾਹਿਬ ਨੂੰ, ਤੇ ਜਦੋਂ ਸੰਗਤ ਹੁਣ ਕੀਰਤਨ ਕਰਦੀ ਢੋਲਕੀਆਂ ਛੈਣਿਆਂ ਨਾਲ ਆ ਰਹੀ, ਮਹਾਰਾਜ ਜੀ ਆਰਾਮ ਕਰ ਰਹੇ ਸਨ ਤੇ ਖਾਲਸਾ ਜੀ ਕੰਨੀਂ ਆਵਾਜ਼ ਪਈ, ਮਹਾਰਾਜ ਇੰਨੀ ਕਾਹਲੀ ਦੇ ਨਾਲ ਉੱਠੇ। ਉਹ ਜਦੋਂ ਉੱਠਣ ਲੱਗੇ ਤੇ ਜਿਹੜਾ ਖਾਲਸਾ ਜੀ ਮੰਜੀ ਦੀ ਬਾਹੀ ਸੀ ਜਾਂ ਜਿਹੜਾ ਖਾਲਸਾ ਜੀ ਉਹ ਉੱਠਣ ਲੱਗਿਆ ਪਾਵਾ ਸੀ, ਉਹ ਲੱਤ ਤੇ ਵੱਜਾ ਤੇ ਖੂਨ ਨਿਕਲਣ ਲੱਗ ਪਿਆ, ਚੋਟ ਲੱਗ ਗਈ। ਸੰਗਤ ਨੇ ਪੁੱਛਣਾ ਕੀਤਾ ਹੈਰਾਨ ਹੋ ਕੇ, ਮਹਾਰਾਜ ਜੀ ਇੰਨੀ ਕਾਹਲੀ ਨਾਲ ਕਿਉਂ ਉੱਠੇ ਹੋ ਕਿ ਸੱਟ ਲੱਗ ਗਈ ਹੈ? ਸਤਿਗੁਰੂ ਜੀ ਨੇ ਕਹਿਣਾ ਕੀਤਾ, ਭਾਈ ਸੰਗਤ ਗੁਰੂ ਕੀ ਬਾਣੀ ਪੜ੍ਹ ਰਹੀ ਸੀ, ਅਸੀਂ ਬਾਣੀ ਦਾ ਅਦਬ ਸਤਿਕਾਰ ਕਰਨ ਵਾਸਤੇ ਪਲੰਘੇ ਤੋਂ ਉੱਠੇ ਹਾਂ ਤੇ ਖਾਲਸਾ ਜੀ ਸਾਡੀ ਏਡੀ ਮਾੜੀ ਕਿਸਮਤ ਹੈ ਕਿ ਅਸੀਂ ਮਹਾਰਾਜ ਦੇ ਬਰਾਬਰ ਖਾਲਸਾ ਜੀ ਕੁਰਸੀ ਲਾ ਕੇ ਮੇਜ਼ ਲਾ ਕੇ ਬਹਿੰਦੇ ਹਾਂ। ਸਾਨੂੰ ਇੰਨੀ ਸ਼ਰਮ ਨਹੀਂ ਹੈ ਕਿ ਮਹਾਰਾਜ ਦਾ ਅਦਬ ਸਤਿਕਾਰ ਕਿਵੇਂ ਕਰਨਾ। ਆ ਸਿੱਖੋ ਖਾਲਸਾ ਜੀ ਮਹਾਰਾਜ ਕਿਵੇਂ ਅਦਬ ਸਤਿਕਾਰ ਕਰ ਰਹੇ ਬਾਣੀ ਦਾ। ਫਿਰ ਮਹਾਰਾਜ ਨੇ ਉੱਥੇ ਬਚਨ ਕਰਨਾ ਕੀਤਾ ਸੀ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਇਹ ਖਾਲਸਾ ਜੀ ਮਹਾਰਾਜ ਜੀਆਂ ਦਾ ਬਚਨ ਹੈ ਕਿ ਜਿਨ੍ਹਾਂ ਨੇ ਸਤਿਗੁਰੂ ਦੀ ਬਾਣੀ ਦਾ ਅਦਬ ਤੇ ਭੈ ਸਤਿਕਾਰ ਨਹੀਂ ਕੀਤਾ, ਮਹਾਰਾਜ ਕਹਿੰਦੇ ਸਾਡਾ ਸਿੱਖ ਹੀ ਨਹੀਂ ਹੈ। ਸਤਿਗੁਰਾਂ ਦਾ ਆਪਣਾ ਪਿਆਰਾ ਤੇ ਬੜਾ ਚਤੁਰ ਸਾਹਿਬਜ਼ਾਦਾ ਬਾਬਾ ਖਾਲਸਾ ਜੀ ਰਾਮ ਰਾਏ ਜੀ, ਜਿਹਨੂੰ ਮਹਾਰਾਜ ਹਜ਼ੂਰ ਨੇ ਬਚਨ ਕੀਤਾ ਸੀ ਵੀ ਅਸੀਂ ਤੇਰੀ ਰਸਨਾ ਤੇ ਵਸੇ ਵਸਾਂਗੇ, ਤੇ ਔਰੰਗਜ਼ੇਬ ਕੋਲੇ ਭੇਜਿਆ ਸੀ ਨਰੰਗੇ ਦੇ ਕੋਲੇ, ਤੇ ਕਈ ਕਰਾਮਾਤਾਂ ਵਿਖਾਉਣੀਆਂ ਕੀਤੀਆਂ ਸੀ। ਜਿਸ ਵੇਲੇ ਉਹਨੇ ਪੁੱਛਣਾ ਕੀਤਾ ਕਿ ਬਾਣੀ ਵਿੱਚ ਇਹ ਬਚਨ ਆਉਂਦਾ ਕਿ ਮਿੱਟੀ ਮੁਸਲਮਾਨ ਕੀ, ਜਿਹੜੀ ਆਸਾ ਦੀ ਵਾਰ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਖਾਲਸਾ ਜੀ, ਉੱਥੇ ਮਿੱਟੀ ਮੁਸਲਮਾਨ ਕੀ ਸੀ, ਇਹਨੇ ਮੁਸਲਮਾਨ ਕੱਟ ਕੇ ਬੇਈਮਾਨ ਕਹਿ ਦਿੱਤਾ ਸੀ। ਤੇ ਸਤਿਗੁਰੂ ਜੀ ਨਾਰਾਜ਼ ਹੋ ਗਏ ਸਨ ਆਪਣੇ ਸਾਹਿਬਜ਼ਾਦੇ ਤੋਂ ਤੇ ਬਚਨ ਕਰ ਦਿੱਤਾ ਸੀ ਵੀ ਇਹਨੇ ਸਾਡੇ ਸਤਿਗੁਰਾਂ ਦੀ ਬਾਣੀ ਦੀ ਤੁਕ ਬਦਲੀ ਹੈ, ਇਹ ਸਾਡੇ ਮੱਥੇ ਨਾ ਲੱਗੇ, ਜਿੱਧਰ ਨੂੰ ਇਹਦਾ ਮੂੰਹ ਹੈ ਉੱਧਰ ਨੂੰ ਚਲਾ ਜਾਵੇ। ਇੱਥੋਂ ਤੱਕ ਮਹਾਰਾਜ ਨੇ ਸਖਤੀ ਵਰਤੀ ਵੀ ਕੋਈ ਵੀ ਸਿੱਖ ਜਿਹੜਾ ਹੈ ਇਹਦੇ ਨਾਲ ਜਿਹੜਾ ਮੇਲ ਮਿਲਾਪ ਨਾ ਰੱਖੇ।
ਤੇ ਫਿਰ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਨੇ ਬਾਣੀ ਦਾ ਅਦਬ ਸਤਿਕਾਰ ਕੀਤਾ। ਦਸਵੇਂ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰਾਂ ਦੇ ਦਰਬਾਰ ਵਿੱਚ ਖਾਲਸਾ ਜੀ ਇੱਕ ਵਾਰ ਸਿੰਘ ਅੰਮ੍ਰਿਤ ਵੇਲੇ ਜ਼ਬਾਨੀ ਪਾਠ ਕਰਦਾ ਸੀ ਦੱਖਣੀ ਓੰਕਾਰ ਦਾ, ਤੇ ਉਹ ਬਾਣੀ ਦੀ ਜਿਹੜੀ ਪੰਕਤੀ ਸੀ, ਕਰਤੇ ਕੀਮਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ, ਉਹ ਵਾਲੀ ਪੰਕਤੀ ਸੀ ਖਾਲਸਾ ਜੀ। ਇਹਨੇ ਕੈ ਦੀ ਜਗ੍ਹਾ ਕੇ ਪੜ੍ਹ ਦਿੱਤਾ ਸੀ, ਕੱਕੇ ਦੇ ਉੱਤੇ ਦਲੈਵਾਂ ਪੈਂਦੀਆਂ ਤੇ ਇਹਨੇ ਲਾਂ ਪਾ ਕੇ ਕੇ ਪੜ੍ਹ ਦਿੱਤਾ ਸੀ। ਸਤਿਗੁਰਾਂ ਨੇ ਡਾਂਟਣਾ ਕੀਤਾ ਸੀ, ਭਾਈ ਇਹ ਤੂੰ ਕਿਉਂ ਗਲਤ ਪੜ੍ਹਦਾ ਹਾਂ? ਤੇ ਮਹਾਰਾਜ ਨੂੰ ਉਦੋਂ ਪੁੱਛਣਾ ਕੀਤਾ ਵੀ ਸਤਿਗੁਰੂ ਜੇ ਬਾਣੀ ਪੜ੍ਹਿਆ ਇੱਥੇ ਝਿੜਕਾਂ ਪੈਂਦੀਆਂ, ਫਿਰ ਪਰਲੋਕ ਵਿੱਚ ਕੀ ਹੋਵੇਗਾ? ਤੇ ਮਹਾਰਾਜ ਨੇ ਉਸ ਵੇਲੇ ਦੱਸਣਾ ਕੀਤਾ ਸੀ, ਇਹ ਬਾਣੀ ਜਿਹੜੀ ਹੈ ਇਹ ਸਾਡੇ ਅੰਗ ਨੇ, ਸਾਡਾ ਸਰੂਪ ਹੈ। ਮਹਾਰਾਜ ਨੇ ਕਹਿਣਾ ਕੀਤਾ ਗੁਰਬਾਣੀ ਸਾਡਾ ਸਰੀਰ ਹੈ, ਅੱਖਰ ਸਾਡੇ ਅੰਗ ਹਨ, ਤੇ ਜਿਹੜੀਆਂ ਖਾਲਸਾ ਜੀ ਲਗਾ ਮਾਤਰਾ ਲੱਗੀਆਂ ਉਹ ਰੋਮ ਹਨ। ਰਹਿਤਨਾਮਾ ਭਾਈ ਸਾਹਿਬ ਭਾਈ ਨੰਦ ਲਾਲ ਜੀਆਂ ਕਾ ਕਹਿੰਦੇ ਨੇ, ਦੂਸਰ ਰੂਪ ਗ੍ਰੰਥ ਜੀ ਜਾਣੋ, ਆਪਨ ਅੰਗ ਮੇਰੇ ਘਰ ਮਾਨੋ, ਰੋਮ ਰੋਮ ਅੱਖਰ ਮੋਹਿ ਲਹੋ, ਬਾਤ ਜਦਾ ਯਥਾਰਥ ਤੁਮ ਤੁਮ ਸੋ ਕਹੋ। ਐਵੇਂ ਬਚਨ ਖਾਲਸਾ ਜੀ ਆਉਂਦਾ ਹੈ ਕਿ ਦਸਾਂ ਸਰੂਪਾਂ ਨੇ ਇੰਨਾ ਬਾਣੀ ਦਾ ਸਤਿਕਾਰ ਅਦਬ ਕੀਤਾ ਹੈ ਖਾਲਸਾ ਜੀ, ਫਿਰ ਜਾ ਕੇ ਗੁਰਤਾ ਗੱਦੀ ਮਹਾਰਾਜ ਨੂੰ ਮਿਲੀ ਹੈ, ਦਿੱਤੀ ਹੈ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਮਹਾਰਾਜ ਦਾ ਕੋਈ ਖਾਲਸਾ ਜੀ ਅਦਬ ਸਤਿਕਾਰ ਨਹੀਂ ਕਰਦੇ। ਬਾਕੀ ਆਪਾਂ ਇਹ ਵਿਚਾਰ ਕੱਲ੍ਹ ਨੂੰ ਵੀ ਕੰਟੀਨਿਊ ਰੱਖਾਂਗੇ ਭਾਈ, ਮਹਾਰਾਜ ਦਾ ਅਦਬ ਕਿਵੇਂ ਕਰਨਾ, ਸਤਿਗੁਰਾਂ ਦੀ ਬਾਣੀ ਦਾ ਸਤਿਕਾਰ ਕਿਵੇਂ ਕਰਨਾ। ਕੱਲ੍ਹ ਜਿਹੜੀ ਵੀਡੀਓ ਪਾਵਾਂਗੇ ਉਹਦੇ ਵਿੱਚ ਵੀ ਇਹੀ ਵਿਚਾਰ ਚੱਲੇਗੀ। ਹੁਣ ਅੱਜ ਦੀ ਖਾਲਸਾ ਜੀ ਹੱਡ ਬੀਤੀ ਜੋ ਆਈ ਹੈ ਉਹ ਸਰਵਣ ਕਰਨਾ ਕਰੀਏ, ਕਿਵੇਂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਪਰਲੋਕ ਵਿੱਚ ਖਾਲਸਾ ਜੀ ਲੋਕ ਵਿੱਚ ਸਾਡੀ ਰੱਖਿਆ ਕਰ ਰਹੇ। ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦਾ, ਸਾਰਾ ਦਿਨ ਮਹਾਰਾਜ ਜੀ ਪ੍ਰਕਾਸ਼ਮਾਨ ਰਹਿ ਕੇ ਸੰਸਾਰ ਨੂੰ ਖੁਸ਼ੀਆਂ ਬਖਸ਼ ਰਹੇ। ਕਿਸੇ ਨੂੰ ਇਸ ਚੀਜ਼ ਦਾ ਖਾਲਸਾ ਜੀ ਕੋਈ ਸੋਝੀ ਵਿਚਾਰ ਨਹੀਂ ਕਿ ਸਾਡੇ ਪਾਤਸ਼ਾਹ ਮਹਾਰਾਜ ਗੁਰੂ ਘਰ ਵਿੱਚ ਪ੍ਰਕਾਸ਼ਮਾਨ ਨੇ, ਮਹਾਰਾਜ ਸਜੇ ਹੋਏ ਨੇ, ਆਪਾਂ ਦਰਸ਼ਨ ਕਰਕੇ ਆਈਏ, ਸਤਿਗੁਰਾਂ ਦੇ ਕੋਲ ਬੈਠ ਕੇ ਆਈਏ, ਮਹਾਰਾਜ ਦੀ ਸੇਵਾ ਕਰਕੇ ਆਈਏ, ਸਤਿਗੁਰਾਂ ਨੂੰ ਆਪਣਾ ਦੁੱਖ ਤੇ ਸੁੱਖ ਦੱਸ ਕੇ ਆਈਏ। ਲੋੜ ਪਈ ਤੇ ਜਾਣੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਭੌਰਾ ਬਣ ਕੇ ਰਹਿਣਾ ਚਾਹੀਦਾ ਹੈ ਖਾਲਸਾ ਜੀ। ਐਵੇਂ ਨਹੀਂ ਕਿ ਕੰਮ ਪਿਆ ਤੇ ਮਹਾਰਾਜ ਨੂੰ ਸਿਮਰ ਲਿਆ, ਕੰਮ ਪੂਰਾ ਹੋ ਗਿਆ ਤੇ ਸਤਿਗੁਰੂ ਜੀ ਤੁਸੀਂ ਕੌਣ, ਅਸੀਂ ਤੇ ਤੁਹਾਨੂੰ ਜਾਣਦੇ ਹੀ ਨਹੀਂ, ਐਵੇਂ ਵਾਲਾ ਹਾਲ ਨਾ ਕਰੀਏ। ਉਹ ਸਿੱਖਾਂ ਨੇ ਇੱਕ ਵਾਰ ਬੇਦਾਵਾ ਲਿਖਿਆ ਸੀ, ਅਸੀਂ ਖਾਲਸਾ ਜੀ ਦਿਨ ਵਿੱਚ ਸੌ ਸੌ ਵਾਰ ਬੇਦਾਵਾ ਦਿੰਨੇ ਆ। ਲੋੜ ਪਈ ਤੇ ਚਲੇ ਗਏ, ਲੋੜ ਪੂਰੀ ਨਾ ਹੋਈ ਤੇ ਗਾਲਾਂ ਕੱਢਣ ਲੱਗ ਪਏ। ਜਿੰਨਾ ਚਿਰ ਕੰਮ ਸਵਰਦੇ ਗਏ ਓਨਾ ਚਿਰ ਸਤਿਗੁਰੂ ਸਤਿਗੁਰ ਕਰਦੇ ਗਏ। ਜਦੋਂ ਕੋਈ ਇੱਕ ਕੰਮ ਪੁੱਠਾ ਹੋ ਗਿਆ ਉਦੋਂ ਕਹਿੰਦੇ ਲੈ ਸਤਿਗੁਰਾਂ ਨੇ ਤਾਂ ਸਾਡਾ ਬੇੜਾ ਹੀ ਬਹਾ ਦਿੱਤਾ। ਸੋ ਐਵੇਂ ਨਹੀਂ ਭਾਈ, ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਹਨ, ਸਤਿਗੁਰਾਂ ਵਰਗਾ ਹੋਰ ਕੋਈ ਨਹੀਂ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ, ਦੀਨ ਦੁਨੀ ਦੀ ਮਾਲਕ ਦੀ ਮਿਹਰ ਸਦਕਾ ਜੋ ਆਈ ਹੈ, ਇਹ ਵੀਰ ਨੇ ਖਾਲਸਾ ਜੀ ਸੁਣਾਉਣਾ ਕੀਤੀ ਹੈ। ਕੈਨੇਡਾ ਦੀ ਧਰਤੀ ਤੇ ਰਹਿੰਦਾ ਹੈ, ਪਿਛਲੇ ਨੌ ਸਾਲਾਂ ਤੋਂ ਕੈਨੇਡਾ ਗਿਆ ਹੋਇਆ ਹੈ।
ਉੱਥੇ ਪੜ੍ਹਿਆ ਲਿਖਿਆ, ਉੱਥੇ ਕੰਮਕਾਜ ਕੀਤਾ। ਹੁਣ ਖਾਲਸਾ ਜੀ ਮੈਨੂੰ ਉੱਥੋਂ ਦੀ ਬਹੁਤੀ ਨੌਲੇਜ ਨਹੀਂ, ਉਹ ਵੀਰ ਥੋੜ੍ਹੀ ਬਹੁਤੀ ਇੰਗਲਿਸ਼ 'ਚ ਗੱਲ ਕਰਦਾ ਸੀ, ਮੇਰੇ ਪੱਲੇ ਨਹੀਂ ਪਈ, ਪਰ ਜਿੰਨੀ ਕੁ ਪਈ ਮੈਂ ਉਨੀ ਕੁ ਖਾਲਸਾ ਜੀ ਹੱਡਬੀਤੀ ਆਪ ਜੀ ਨੂੰ ਸੁਣਾ ਦਿੰਦਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਉੱਤੇ ਕਿੱਦਾਂ ਕਿਰਪਾ ਕੀਤੀ। ਉਹ ਵੀਰ ਕਹਿੰਦਾ ਕਿ ਅਸੀਂ ਅਨੰਦਪੁਰ ਸਾਹਿਬ ਜਾਂਦੇ ਹੁੰਦੇ ਸਾਂ, ਜਾਂ ਹੈ ਵੀ ਖਾਲਸਾ ਜੀ ਉਹ ਅਨੰਦਪੁਰ ਸਾਹਿਬ ਦੇ ਏਰੀਏ ਦਾ, ਤੇ ਕਹਿੰਦੇ ਅਸੀਂ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਕਦੇ ਕਦੇ ਜਾਂਦੇ ਹੁੰਦੇ ਸਾਂ, ਕੋਈ ਬਹੁਤਾ ਨਹੀਂ ਪ੍ਰੇਮ ਮਹਾਰਾਜ ਨਾਲ, ਐਵੇਂ ਸੱਚ ਬੋਲਾਂ ਤੇ। ਤੇ ਉਹ ਵੀਰ ਖਾਲਸਾ ਜੀ ਨੌ ਕੁ ਸਾਲਾਂ ਤੋਂ ਬਾਹਰ ਗਿਆ ਸੀ। ਪਹਿਲਾਂ ਪਤਾ ਨਹੀਂ ਉਹ ਜਿਹੜੀ ਪੀ ਆਰ ਹੁੰਦੀ ਹੈ ਜਾਂ ਕੀ ਹੁੰਦਾ, ਦੋ ਸਾਲ ਦਾ ਹੁੰਦਾ, ਚਾਰ ਸਾਲ ਦਾ ਵੀਜ਼ਾ ਵਾਧਾ ਹੁੰਦਾ ਜਿਹੜਾ, ਤੇ ਪੀ ਆਰ ਸ਼ਾਇਦ ਪੱਕੀ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ, ਮੈਂ ਇੰਨੀ ਕੁ ਦੱਸ ਦਿੰਦਾ ਕਿ ਕਿਵੇਂ ਮਹਾਰਾਜ ਨੇ ਉੱਤੇ ਕਿਰਪਾ ਕੀਤੀ। ਉਹ ਵੀਰ ਦੱਸਦਾ ਕਿ ਭਾਈ ਸਾਹਿਬ ਜੀ ਨੌ ਸਾਲਾਂ ਤੋਂ ਮੈਂ ਧੱਕੇ ਖਾ ਰਿਹਾ ਸਾਂ ਇੱਥੇ। ਕਹਿੰਦਾ ਵੀ ਮੈਂ ਪਹਿਲਾਂ ਕਿਸੇ ਬੰਦੇ ਕੋਲੇ ਪੈਸੇ ਦਿੱਤੇ, ਕਿਸੇ ਏਜੰਟ ਨੂੰ, ਕੋਈ ਆਪਣਾ ਪੇਪਰ ਵਗੈਰਾ ਬਣਾਉਣ ਵਾਸਤੇ, ਤੇ ਉਹ ਖਾਲਸਾ ਜੀ ਕਹਿੰਦਾ ਮੇਰੇ ਪੈਸੇ ਲੈ ਕੇ ਭੱਜ ਗਿਆ, ਮਤਲਬ ਉਹ ਬੰਦਾ ਮੈਨੂੰ ਮਿਲਿਆ ਹੀ ਨਹੀਂ। ਉਸ ਤੋਂ ਬਾਅਦ ਕਹਿੰਦਾ ਕੁਝ ਸਾਲ ਚਲੋ ਮਨ ਤੇ ਉਹ ਵੀ ਸੱਟ ਲੱਗੀ ਵੀ ਇੰਨੇ ਪੈਸੇ ਸੀ ਖਰਾਬ ਹੋ ਗਏ। ਕਹਿੰਦਾ ਥੋੜ੍ਹੇ ਚਿਰ ਬਾਅਦ ਮੈਨੂੰ ਹੋਰ ਕਿਸੇ ਕੋਈ ਮਿੱਤਰ ਮਿਲਿਆ ਆਪਣਾ, ਉਹ ਚਲੋ ਮੇਰੇ ਨਾਲ ਰਹਿੰਦਾ ਵੀ ਸੀ, ਮੇਰਾ ਮਿੱਤਰਤਾ ਹੀ ਉਹਨਾਂ ਹੋ ਗਈ। ਉਹ ਕਹਿੰਦਾ ਵੀ ਮੈਂ ਕੰਮ ਕਰਾ ਦਿੰਦਾ, ਸਾਡਾ ਮਾਮਾ ਇੱਥੇ ਇੱਕ ਕਰਦਾ ਹੈ, ਉਹਦੇ ਕੋਲ ਆਪਾਂ ਬਣਾ ਲੈਂਦੇ ਹਾਂ। ਪੈਸੇ ਇਕੱਠੇ ਕਰਕੇ ਉਹਨੂੰ ਦਿੱਤੇ ਖਾਲਸਾ ਜੀ, ਉਹਨਾਂ ਨੇ ਵੀ ਪੈਸੇ ਉਹ ਕਹਿੰਦਾ ਨਹੀਂ ਮੋੜੇ। ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਵੀ ਮਨਾ ਵੀ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ, ਵੀ ਰੱਬ ਮੇਰੇ ਨਾਲ ਹੀ ਇੱਦਾਂ ਕਿਉਂ ਕਰਦਾ। ਤੇ ਕਹਿੰਦਾ ਮੈਂ ਘਰੇ ਫੋਨ ਕਰਨਾ ਤੇ ਮੇਰੀ ਮਾਤਾ ਨੇ ਕਹਿਣਾ ਪੁੱਤ ਬਾਣੀ ਪੜ੍ਹਿਆ ਕਰ, ਸਤਿਗੁਰ ਤੇਰੇ ਤੇ ਕਿਰਪਾ ਕਰਨਗੇ, ਸ਼ਹੀਦਾਂ ਨੂੰ ਯਾਦ ਕਰਿਆ ਕਰ। ਮੇਰੀ ਮਾਤਾ ਦਾ ਬਹੁਤ ਪ੍ਰੇਮ ਆ ਬਾਬਾ ਦੀਪ ਸਿੰਘ ਸਾਹਿਬ ਨਾਲ। ਉਹ ਘਰੇ ਵੀ ਜਦੋਂ ਉਹਨੂੰ ਹੋਵੇ ਨਾ, ਉਹਨੇ ਕਹਿਣਾ ਕਲਗੀਧਰ ਮਹਾਰਾਜ ਕਿਰਪਾ ਕਰਨਗੇ, ਉਹਨਾਂ ਦਾ ਸੇਵਕ ਕਿਰਪਾ ਕਰੂਗਾ, ਬਾਬਾ ਦੀਪ ਸਿੰਘ ਕਿਰਪਾ ਕਰੂਗਾ, ਤੂੰ ਪੁੱਤ ਫਿਕਰ ਨਾ ਕਰਿਆ ਕਰ। ਸੋ ਇੱਦਾਂ ਮਾਤਾ ਨੇ ਕਈ ਵਾਰ ਧਰਵਾਸ ਦੇਣਾ, ਚਲੋ ਮਨ ਠੀਕ ਹੋ ਜਾਣਾ। ਫਿਰ ਉਹੀ ਚੀਜ਼ਾਂ ਸੋਚਣੀਆਂ ਵੀ ਇੰਨੇ ਪੈਸੇ ਸੀ ਉਹ ਖਰਾਬ ਹੋ ਗਏ। ਤੇ ਖਾਲਸਾ ਜੀ ਵੀ ਵੀਰ ਨੂੰ ਪੀ ਆਰ ਨਹੀਂ ਸੀ ਉੱਥੋਂ ਦੀ ਮਿਲਦੀ। ਇੱਦਾਂ ਹੀ ਵਿਚਾਰਾ ਕੋਈ ਹੰਬਲਾ ਮਾਰ ਕੇ ਕਿਤੋਂ ਕੰਮ ਮਿਲ ਜਾਂਦਾ ਸੀ, ਵੀਜ਼ਾ ਵਾਹ ਵੱਧ ਜਾਂਦਾ ਸੀ ਗਾਂਹ, ਫਿਰ ਉਹੀ ਦਿੱਕਤ। ਇੱਦਾਂ ਕਰਕੇ ਕਹਿੰਦਾ ਕਈ ਸਾਲ ਕੱਢੇ। ਕਹਿੰਦਾ ਫਿਰ ਇੱਕ ਬੰਦਾ ਸੀ, ਉਹ ਚਲੋ ਸਾਨੂੰ ਸਹੀ ਲੱਗਾ, ਅਸੀਂ ਉਹਦੇ ਕੋਲੇ ਕਹਿੰਦਾ ਗਏ ਤੇ ਉਹਨੂੰ ਪੈਸੇ ਵਗੈਰਾ ਦਿੱਤੇ, ਪੀ ਆਰ ਵਾਸਤੇ ਅਪਲਾਈ ਕੀਤਾ। ਪਰ ਕਹਿੰਦਾ ਪੀ ਆਰ ਨੂੰ ਸਾਲ ਹੀ ਹੋ ਚੱਲਾ ਸੀ, ਸਾਲ ਦੇ ਲਾਗੇ ਛਾਗੇ ਜਾਂ ਥੋੜ੍ਹਾ ਸਮਾਂ ਹੋਊਗਾ, ਇੰਨਾ ਕੁ ਸਮਾਂ ਹੋ ਚੱਲਾ ਸੀ। ਕਹਿੰਦਾ ਇੱਕ ਦੋ ਵਾਰ ਤੇ ਬਣੀ ਨਹੀਂ ਗੱਲ, ਚਲੋ ਫਿਰ ਮੈਂ ਟਰਾਈ ਕੀਤੀ। ਕਹਿੰਦਾ ਜਦੋਂ ਟਰਾਈ ਕੀਤੀ ਉਸ ਵੇਲੇ ਨਾ ਮੇਰਾ ਕੰਮ ਜਿਹੜਾ ਉੱਥੋਂ ਬਦਲ ਕੇ ਇੱਕ ਸਟੋਰ ਵਿੱਚ ਮੈਂ ਚਲਾ ਗਿਆ, ਕੋਈ ਟਾਇਰਾਂ ਵਾਲਾ ਕਹਿੰਦਾ ਸੀ ਕੰਮ ਸੀ ਉਹ। ਕਹਿੰਦਾ ਜਦੋਂ ਮੈਂ ਉੱਥੇ ਗਿਆ ਵੀ ਉੱਥੇ ਜਾ ਕੇ ਮੇਰੀ ਇੱਕ ਮੁਲਾਕਾਤ ਜਿਹੜੀ ਆ ਗੁਰਸਿੱਖ ਭਾਈ ਨਾਲ ਹੁੰਦੀ ਆ।
ਕਹਿੰਦਾ ਵੀ ਉਹ ਉਹਨੇ ਜਦੋਂ ਸਾਨੂੰ ਰੈਸਟ ਮਿਲਣੀ, ਰੈਸਟ ਹੋਣੀ ਕੰਮ ਤੇ, ਤੇ ਉਸ ਵੇਲੇ ਉਹਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰ ਲੈਣਾ। ਥੋੜ੍ਹਾ ਜਿਹਾ ਚਿਰ ਰੈਸਟ ਮਿਲਦੀ ਸੀ, ਉਦੋਂ ਕਹਿੰਦਾ ਉਹਨੇ ਛੇਤੀ ਛੇਤੀ ਪਾਠ ਕਰਨਾ ਤੇ ਮੈਂ ਉਹਨੂੰ ਕਹਿਣਾ ਵੀ ਤੂੰ ਬੜੀ ਛੇਤੀ ਪਾਠ ਕਰਦਾ, ਵੀ ਤੂੰ ਤਾਂ ਗੱਡੀ ਭਜਾਉਣਾ। ਤੇ ਉਹ ਮੈਨੂੰ ਵੀਰ ਕਹਿਣ ਲੱਗਾ ਵੀ ਨਹੀਂ ਵੀਰੇ, ਮੈਂ ਬ- ਕਾਫੀ ਸਮੇਂ ਤੋਂ ਪਾਠ ਕਰਦਾ, ਮੇਰਾ ਚਲਤ ਹੋ ਗਿਆ ਪਾਠ, ਮੈਨੂੰ ਆਨੰਦ ਓਨਾ ਹੀ ਆਉਂਦਾ, ਪਰ ਮੇਰਾ ਚਲਤ ਹੋ ਗਿਆ, ਮੇਰੇ ਕੋਲ ਛੇਤੀ ਹੋ ਜਾਂਦਾ ਪਾਠ। ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਚੰਗਾ ਸੀ ਗੁਰਮੁਖ। ਤੇ ਉਹ ਨਾ ਉਹਨੇ ਮੈਨੂੰ ਕਿਹਾ, ਮੈਂ ਉਹਨਾਂ ਆਪਣਾ ਦੁੱਖ ਇੱਦਾਂ ਸ਼ੇਅਰ ਕੀਤਾ ਵੀ ਮੇਰਾ ਯਾਰ ਇੱਦਾਂ ਪੇਪਰ ਫਸਿਆ ਹੋਇਆ, ਮੇਰਾ ਤੇ ਕੋਈ ਹੱਲ ਹੀ ਨਹੀਂ ਲੱਗਦਾ, ਮੈਂ ਦੋ ਤਿੰਨ ਜਗ੍ਹਾ ਪੈਸੇ ਫਸਾ ਲਏ ਨੇ, ਉਹ ਵੀ ਕੋਈ ਹਾਂ ਨੂੰ ਨਾ ਨਹੀਂ ਕਰਦੇ, ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿਹੜੇ ਮੂੰਹ ਨਾਲ ਇੰਡੀਆ ਜਾਵਾਂ। ਜਦੋਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਮੈਨੂੰ ਪਤਾ ਲੱਗਾ, ਉਹ ਕਹਿਣ ਲੱਗਾ ਵੀ ਤੂੰ ਫਿਕਰ ਨਾ ਕਰਿਆ, ਬਾਣੀ ਪੜ੍ਹਨੀ ਆਉਂਦੀ ਆ। ਤੇ ਉਹਨੂੰ ਮੈਂ ਕਿਹਾ ਵੀ ਮੈਂ ਨਹੀਂ ਕਦੀ ਬਾਣੀ ਪੜ੍ਹੀ, ਮੈਨੂੰ ਪੜ੍ਹਨੀ ਨਹੀਂ ਆਉਂਦੀ। ਕਹਿੰਦਾ ਫਿਰ ਇੱਦਾਂ ਕਰਿਆ ਕਰ, ਸੁਣ ਤਾਂ ਸਕਦਾ ਨਾ, ਰੱਬ ਨੇ ਕੰਨ ਦਿੱਤੇ ਆ, ਸੁਣ ਤੇ ਸਕਦਾ ਹੀ ਆ ਨਾ ਬਾਣੀ। ਤੇ ਮੈਂ ਉਹਨੂੰ ਕਿਹਾ ਵੀ ਯਾਰ ਮੇਰੇ ਕੋਲ ਸੁਣੀ ਕਿੱਥੇ ਜਾਣੀ, ਮੇਰੇ ਕੋਲ ਇੰਨਾ ਸਮਾਂ ਨਹੀਂ ਲੱਗਦਾ ਯਾਰ, ਮੈਂ ਮੈਨੂੰ ਨੀਂਦ ਆਉਣ ਲੱਗ ਪੈਂਦੀ ਹੈ। ਜਿੱਦਾਂ ਆਮ ਕਰਕੇ ਸਾਰਿਆਂ ਦੀ ਖਾਲਸਾ ਜੀ ਇਹ ਆਦਤ ਹੈ ਕਿ ਗਾਣੇ ਸੁਣ ਲਓ ਤੇ ਭਾਵੇਂ ਦੋ ਦੋ ਤਿੰਨ ਤਿੰਨ ਘੰਟੇ ਸੁਣ ਲਓ। ਮੇਰਾ ਇੱਕ ਮਿੱਤਰ ਹੈ ਖੁਦ, ਉਹ ਖਾਲਸਾ ਜੀ ਵੈਸੇ ਬਹੁਤਾ ਪੜ੍ਹਿਆ ਨਹੀਂ ਹੈ, ਇੰਨਾ ਜ਼ਿਆਦਾ ਪੜ੍ਹਿਆ ਨਹੀਂ ਹੈ, ਤੇ ਉਹਨੂੰ ਮੈਂ ਆਮ ਕਰਕੇ ਇਹੀ ਗੱਲ ਕਹਿਣਾ ਰਹਿੰਦਾ ਕਿ ਬਾਣੀ ਪੜ੍ਹਿਆ ਕਰ ਵੀ ਤੇਰਾ ਮਹਾਰਾਜ ਕਾਰਜ ਕੋਈ ਕਰਨਗੇ, ਕਿਉਂਕਿ ਖਾਲਸਾ ਜੀ ਕੋਈ ਕਿਸੇ ਪ੍ਰਕਾਰ ਦੀ ਉਹਦੀ ਸੈਟਿੰਗ ਨਹੀਂ ਹੈ ਜ਼ਿੰਦਗੀ ਦੇ ਵਿੱਚ। ਤੇ ਮੈਂ ਉਹਨੂੰ ਇਹੀ ਗੱਲ ਕਹਿਣਾ ਹੁੰਦਾ ਕਿ ਤੂੰ ਭਾਈ ਬੱਚਿਆਂ ਵਾਲਾ ਤੇ ਤੂੰ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਸਤਿਗੁਰ ਤੇਰੇ ਤੇ ਕਿਰਪਾ ਕਰਨਗੇ। ਤੇ ਉਹਨੇ ਕਹਿਣਾ ਯਾਰ ਮੈਨੂੰ ਪੜ੍ਹਨੀ ਨਹੀਂ ਆਉਂਦੀ, ਯਾਰ ਮੈਂ ਗਲਤ ਪੜ੍ਹਦਾ ਆ, ਮੈਨੂੰ ਯਾਦ ਨਹੀਂ ਹੁੰਦੀ, ਮੈਂ ਕੀ ਕਰਾਂ, ਕਿੱਦਾਂ ਕਰਾਂ, ਇੱਦਾਂ ਰੋਂਦਾ ਰਹਿਣਾ, ਝੋਰੇ 'ਚ ਪਿਆ ਰਹਿਣਾ। ਤੇ ਇੱਕ ਦਿਨ ਕੀ ਹੋਇਆ, ਉਹ ਕੁਦਰਤੀ ਨਾ ਅਸੀਂ ਕਿਤੇ ਖੜ੍ਹੇ ਸਾਂ ਤੇ ਉੱਥੇ ਖਾਲਸਾ ਜੀ ਗਾਣਾ ਚੱਲਦਾ ਸੀ ਇੱਕ ਗਾਣਾ, ਹੁਣ ਮੈਂ ਸਿੰਗਰ ਦਾ ਨਾਂ ਤੇ ਲੈਣਾ ਨਹੀਂ, ਮੈਨੂੰ ਪਤਾ ਵੀ ਨਹੀਂ, ਤੇ ਉਹ ਮੈਨੂੰ ਦੱਸਦਾ ਸੀ ਗਾਣਾ ਚੱਲਦਾ ਸੀ ਤੇ ਖਾਲਸਾ ਜੀ ਉਹ ਗਾਣੇ ਦੀ ਆਵਾਜ਼ ਨਾ ਸਾਡੀ ਗੱਡੀ ਵਿੱਚ ਆਵੇ ਅੰਦਰ, ਤੇ ਉਹ ਜਿਹੜਾ ਮੇਰਾ ਮਿੱਤਰ ਸੀ ਉਹ ਮੇਰੇ ਲਾਗੇ ਬੈਠਾ, ਉਹਨੇ ਮੈਂ ਉਹਦੇ ਵੱਲ ਵੇਖਿਆ, ਉਹ ਸਾਰਾ ਹੀ ਗਾਣਾ ਗਾ ਗਿਆ। ਜਿੱਦਾਂ ਜਿੱਦਾਂ ਬਾਹਰ ਟੇਪ ਚੱਲਦੀ ਸੀ ਉੱਦਾਂ ਉੱਦਾਂ ਉਹਨੇ ਕੱਲੀ ਕੱਲੀ ਗੱਲ ਜਿਹੜੀ ਉਹ ਗਾ ਗਿਆ ਗਾਣੇ। ਤੇ ਉਹ ਮੈਂ ਬੜਾ ਹੈਰਾਨ ਹੋਇਆ ਵੀ ਇਹ ਬੰਦੇ ਨੂੰ ਕਹਿੰਦਾ ਵੀ ਮੈਨੂੰ ਯਾਦ ਨਹੀਂ ਹੁੰਦਾ ਕੁਛ, ਇਹ ਗਾਣੇ ਕਿੱਦਾਂ ਯਾਦ ਕਰੀ ਫਿਰਦਾ। ਚਲੋ ਮੈਂ ਉੱਦਣ ਉਹਨੂੰ ਕੁਛ ਨਹੀਂ ਕਿਹਾ। ਕੁਛ ਕੁ ਦਿਨ ਬੀਤੇ ਤੇ ਖਾਲਸਾ ਜੀ ਉਹ ਜਿਹੜਾ ਸਿੰਗਰ ਹੈ ਸਿੱਧੂ ਮੂਸੇ ਵਾਲਾ ਹੈ ਨਾ, ਉਹਦੇ ਗਾਣੇ ਜਿਹੜੇ ਆ ਉਹ ਉਹ ਬਹੁਤ ਲੰਮੇ ਲੰਮੇ, ਮਤਲਬ ਉਹਦੀਆਂ ਕਿੰਨੀਆਂ ਗੱਲਾਂ ਹੁੰਦੀਆਂ, ਉਹ ਲਗਾਤਾਰ ਰੈਪ 'ਚ ਬੋਲਦਾ, ਉਹ ਬੰਦੇ ਨੂੰ ਯਾਦ ਕਰਨੀਆਂ ਵੀ ਔਖੀਆਂ ਨੇ। ਤੇ ਇੱਕ ਦਿਨ ਉਹ ਗਾਣਾ ਚੱਲਦਾ ਸੀ, ਉਹ ਸੁਣਦਿਆਂ ਸੁਣਦਿਆਂ ਖਾਲਸਾ ਜੀ ਉਹਨੇ ਉਹ ਪੂਰਾ ਬੋਲਤਾ। ਫਿਰ ਮੈਂ ਤੇ ਉਹਨੂੰ ਧੌਣੋਂ ਫੜ ਲਿਆ, ਮੈਂ ਕਿਹਾ ਭਾਈ ਵੀ ਤੂੰ ਕਹਿੰਦਾ ਮੈਨੂੰ ਯਾਦ ਨਹੀਂ ਹੁੰਦਾ ਕੁਛ, ਤੇ ਆਹ ਗਾਣੇ ਤੈਨੂੰ ਕਿਹਨੇ ਯਾਦ ਕਰਾਏ ਆ? ਤੇ ਕਹਿੰਦਾ ਉਹ ਯਾਰ ਇਹ ਯਾਦ ਕਰਨੇ ਤਾਂ ਸੌਖੇ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੂਰਖਾ, ਇਹਨਾਂ ਟੱਪਿਆਂ ਦੇ ਨਾਲੋਂ ਤੇ ਬਾਣੀ ਸੌਖੀ ਹੈ, ਪਰ ਬਾਣੀ ਵੱਲ ਨੂੰ ਖਾਲਸਾ ਜੀ ਮੁੱਖ ਨਹੀਂ ਕੀਤਾ ਜਾਂਦਾ ਨਾ, ਮੁੱਖ ਕੌਣ ਕਰੇ?
ਗਾਣਿਆਂ ਵੱਲ, ਕਲਯੁਗ ਵੱਲ ਜਿਹੜਾ ਸਾਡਾ ਮੁੱਖ ਹੈ, ਇਹਨਾਂ ਕੰਮਾਂ ਵੱਲ ਅਸੀਂ ਭੱਜ ਕੇ ਜਾਂਦੇ ਹਾਂ, ਪਰ ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ, ਜਿਹਨੇ ਸਾਡਾ ਬੇੜਾ ਬੰਨੇ ਲਾਉਣਾ, ਜਿਹਨੇ ਖਾਲਸਾ ਜੀ ਦੁੱਖ ਰੋਗ ਸੰਤਾਪ ਉਤਰੇ, ਜਿਹਨੇ ਸਾਡੇ ਦੁੱਖ ਰੋਗ ਤੇ ਸੰਤਾਪ ਝੋਰੇ ਖਤਮ ਕਰ ਦੇਣੇ ਆ, ਉਹ ਬਾਣੀ ਨੂੰ ਅਸੀਂ ਸੁਣ ਕੇ ਰਾਜੀ ਨਹੀਂ। ਤੇ ਜਿਹੜੀਆਂ ਗਾਣਿਆਂ ਦੇ ਨਾਲ ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ, ਇੱਕ ਕਿਣਕੇ ਦਾ ਲਾਭ ਨਹੀਂ ਹੋਣਾ, ਉਹ ਅਸੀਂ ਕੰਠ ਕਰੀ ਫਿਰਦੇ ਹਾਂ। ਸੋ ਅੱਗੇ ਜਾ ਕੇ ਖਾਲਸਾ ਜੀ ਜਮਾਂ ਨੇ ਉਹ ਗਾਣੇ ਨਹੀਂ ਸੁਣਨੇ। ਜੇ ਤੁਹਾਡੇ ਪੱਲੇ ਬਾਣੀ ਹੋਊਗੀ ਤੇ ਬਾਣੀ ਪੜ੍ਹੋਗੇ ਤੇ ਜਮ ਨੇੜ ਨਹੀਂ ਆਉਣਗੇ। ਸੋ ਐਸੀ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚ ਖਾਲਸਾ ਜੀ ਬਰਕਤ ਹੈ। ਸੋ ਬਾਣੀ ਕੰਠ ਕਰੀਏ। ਉਹ ਵੀਰ ਕਹਿੰਦਾ ਵੀ ਇਦਾਂ ਹੋਇਆ ਤੇ ਚਲੋ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਪ੍ਰੇਰ ਕੇ ਕਹਿੰਦਾ ਮੈਨੂੰ ਉਹ ਮਿੱਤਰ ਨੇ ਮੈਨੂੰ ਬਾਣੀ ਵੱਲ ਸੁਣਨ ਵੱਲ ਲਾਤਾ। ਕਹਿੰਦਾ ਇੱਕ ਦਿਨ ਮੈਂ ਜਪਜੀ ਸਾਹਿਬ ਸੁਣਿਆ, ਇਦਾਂ ਕਰਦਿਆਂ ਕਰਦਿਆਂ ਮੈਂ ਪੰਜ ਪਾਠ ਸੁਣਨ ਲੱਗ ਪਿਆ। ਫਿਰ ਮੈਨੂੰ ਉਹਨੇ ਦੱਸਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾ ਚੁਪਹਿਰੇ ਸੰਗਤਾਂ ਕੱਟਦੀਆਂ ਤੇ ਤੂੰ ਵੀ ਮਹਾਰਾਜ ਦੇ ਚਰਨਾਂ ਵਿੱਚ ਸੁੱਖ ਹਾਂ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਮੈਨੂੰ ਇੱਥੇ ਪੀ ਆਰ ਮਿਲ ਜਵੇ, ਮੇਰੇ ਪੈਸੇ ਫਸੇ ਜਿਹੜੇ ਉਹ ਵੀ ਨਿਕਲ ਆਉਣ, ਮੇਰੇ ਤੇ ਕਿਰਪਾ ਕਰੋ, ਮੈਂ ਚੁਪਹਿਰੇ ਕੱਟੂੰ। ਉਹ ਵੀਰ ਕਹਿੰਦਾ ਵੀ ਮੈਨੂੰ ਹੁਣ ਸਮਝ ਤੇ ਬਹੁਤੀ ਹੈ ਨਹੀਂ ਸੀ ਚੁਪਹਿਰੇ ਕੀ ਹੁੰਦੇ ਆ। ਕਹਿੰਦਾ ਮੈਂ ਉਹਦੇ ਆਖੇ ਲੱਗ ਕੇ ਨਾ ਵੀ ਉੱਦਾਂ ਹੀ ਬੈਠੇ ਬੈਠੇ ਨੇ ਕਹਿਤਾ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਜੇ ਮੇਰੀ ਪੀ ਆਰ ਆ ਜੇ, ਜਿਹੜਾ ਇੰਨੇ ਸਮੇਂ ਤੋਂ ਮੈਂ ਝੂਰਦਾ ਫਿਰਦਾ, ਮਹਾਰਾਜ ਕਿਰਪਾ ਕਰੋ ਜੇ ਮੇਰੇ ਪੈਸੇ ਬਹੁਤੇ ਨਹੀਂ, ਸਾਰੇ ਨਹੀਂ ਦਿੰਦੇ, ਇੱਕ ਅੱਧਾ ਬੰਦਾ ਤੇ ਮੋੜ ਦੇਵੇ। ਹੁਣ ਤਿੰਨ ਚਾਰ ਜਗ੍ਹਾ ਫਸੇ ਸੀ। ਕਹਿੰਦਾ ਵੀ ਚੱਲ ਬਹੁਤੇ ਨਹੀਂ ਦਿੰਦੇ, ਇੱਦਾਂ ਅਰਦਾਸ ਕਰ ਬੈਠਾ ਵੀ ਜੇ ਬਹੁਤੇ ਨਹੀਂ ਮਹਾਰਾਜ ਕੋਈ ਮੋੜਦਾ, ਇੱਕ ਅੱਧਾ ਬੰਦਾ ਤੇ ਮੇਰੇ ਪੈਸੇ ਮੋੜ ਦੇ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਪੈਸੇ ਮੋੜ ਆਉਣ ਮੇਰੇ ਪੀ ਆਰ ਹੋ ਜੇ ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਆ ਕੇ ਮਹਾਰਾਜ ਚੁਪਹਿਰਾ ਕੱਟੂੰ, ਮੈਂ ਚੁਪਹਿਰੇ ਕੱਟੂੰਗਾ। ਇਹ ਅਰਦਾਸ ਕਰ ਲਈ। ਤੇ ਖਾਲਸਾ ਜੀ ਉਹ ਸਤਿਗੁਰਾਂ ਦੀ ਐਸੀ ਉਹਦੇ ਤੇ ਕਿਰਪਾ ਹੋਈ ਜਿਵੇਂ ਸ਼ਹੀਦ ਸਿੰਘ ਕੋਲ ਖਲੋਤੇ ਸੁਣਦੇ ਹੋਣ। ਕਈਆਂ ਦੀ ਖਾਲਸਾ ਜੀ ਉਹ ਆਪਣੇ ਆਪ ਹੀ ਕਈ ਵਾਰੀ ਸੁਰਤੀ ਜੁੜ ਜਾਂਦੀ ਆ, ਗੱਲ ਕਰਦਿਆਂ ਕਰਦਿਆਂ ਧਿਆਨ ਬੱਝ ਜਾਂਦਾ। ਉਹ ਕਈ ਵਾਰੀ ਆਮ ਗੱਲ ਕਰਦੇ ਹੋਏ ਕਈ ਬੰਦੇ ਖਾਲਸਾ ਜੀ ਦੂਰ ਬੈਠੇ ਵੀ ਸੁਣਦੇ ਹੁੰਦੇ ਗੱਲ, ਉਹ ਕਹਿੰਦੇ ਵੀ ਮੈਂ ਤੁਹਾਡੀ ਗੱਲ ਸੁਣ ਕੇ ਆਇਆ। ਉਹ ਧਿਆਨ ਹੁੰਦਾ ਉਹਨਾਂ ਦਾ, ਧਿਆਨ ਨਾਲ ਹੀ ਖਾਲਸਾ ਜੀ ਸਮਝ ਆਉਂਦੀ ਆ ਨਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਜੇ ਨਾਮ ਜਪਦੇ ਆ, ਉਹ ਧੁਨ ਵਿੱਚ ਧਿਆਨ ਰੱਖਦੇ ਆ, ਤਾਂ ਫਿਰ ਖਾਲਸਾ ਜੀ ਉਹ ਪਰਮੇਸ਼ਰ ਅਕਾਲ ਪੁਰਖ ਦਾ ਭੇਦ, ਉਹ ਅਕਾਲ ਪੁਰਖ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਬਾਰੇ ਜਾਣਕਾਰੀ ਹੋ ਜਾਂਦੀ ਹੈ। ਸੋ ਇਸੇ ਪ੍ਰਕਾਰ ਜਦੋਂ ਉਹਨੇ ਕਿਤੇ ਅਰਦਾਸ ਕੀਤੀ, ਉਹ ਸਤਿਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਪਹਿਲਾਂ ਤੇ ਦਸਾਂ ਕੁ ਦਿਨਾਂ ਬਾਅਦ ਜਿੱਥੇ ਇੱਕ ਤਾਂ ਪੈਸੇ ਫਸੇ ਸੀ, ਉਹ ਜਿਹੜਾ ਬੰਦਾ ਚੰਗਾ ਵੀ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ ਕਹਿੰਦਾ ਮੈਨੂੰ ਉੱਥੋਂ ਫੋਨ ਆਉਂਦਾ, ਉਹ ਮੈਨੂੰ ਕਹਿੰਦਾ ਵੀ ਯਾਰ ਆਪਣੇ ਪੈਸੇ ਤੂੰ ਲੈ ਜਾ। ਤੇ ਮੈਂ ਕਹਿੰਦਾ ਗਿਆ, ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਛ ਨਹੀਂ। ਤੇ ਖਾਲਸਾ ਜੀ ਕੈਨੇਡਾ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਦੋ ਹੱਡ ਬੀਤੀਆਂ ਸੁਣਾਈਆਂ ਕਿ ਕੈਨੇਡਾ ਦੇ ਵਿੱਚ ਇੱਕ ਵਾਰ ਪੈਸੇ ਕਿਸੇ ਨੂੰ ਦੇ ਦਈਏ ਉਹ ਮਿਲਦੇ ਨਹੀਂ, ਕਦੇ ਨਹੀਂ ਮਿਲਦੇ। ਨਾ ਉੱਥੇ ਤੁਸੀਂ ਲੜ ਸਕਦੇ ਆ, ਨਾ ਉੱਥੇ ਕੋਈ ਕਿਸੇ ਤੇ ਕੇਸ ਕਰ ਸਕਦੇ ਆ। ਉਹ ਆਪਣੇ ਇੰਡੀਆ ਵਿੱਚ ਹੀ ਆ ਵੀ ਆਪਾਂ ਲੜ ਲੜ ਕੇ ਜਾਂ ਡਰ ਧਮਕਾ ਕੇ ਜਾਂ ਕਿਸੇ ਦੇ ਘਰ ਜਾ ਕੇ ਉਹਦੇ ਘਰ ਬੋਲ ਕੇ ਉਹਦੇ ਕੋਲ ਪੈਸੇ ਲੈ ਸਕਦੇ ਆ, ਬਾਹਰ ਐਵੇਂ ਨਹੀਂ। ਕਹਿੰਦਾ ਐਸੀ ਮਹਾਰਾਜ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਉਹ ਪੈਸੇ ਮੁੜਾਤੇ। ਵੀਰ ਕਹਿੰਦਾ ਮੇਰੇ ਅੰਦਰ ਪ੍ਰੇਮ ਬਣ ਗਿਆ ਕਿ ਸ਼ਹੀਦਾਂ ਨੇ ਮੇਰੀ ਅਰਦਾਸ ਪੂਰੀ ਕਰਤੀ ਆ। ਕਹਿੰਦਾ ਫਿਰ ਮੈਂ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਕਾਰਜ ਹੋ ਗਿਆ, ਜੇ ਤਾਂ ਆਪ ਜੀ ਕਿਰਪਾ ਕਰੋ ਤੇ ਮੇਰਾ ਪੀ ਆਰ ਵਾਲਾ ਵੀ ਹੱਲ ਹੋ ਜਵੇ।
ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਆ ਕੇ, ਆਪ ਜੀ ਦੇ ਦਰਬਾਰ ਆ ਕੇ ਚੁਪਹਿਰਾ ਕੱਟੂ। ਐਵੇਂ ਕਹਿੰਦਾ ਮੈਂ ਅਰਦਾਸ ਕਰ ਲਈ ਮਹਾਰਾਜ ਦੇ ਚਰਨਾਂ ਵਿੱਚ। ਉਸ ਤੋਂ ਬਾਅਦ ਸਤਿਗੁਰਾਂ ਦੀ ਕਿਰਪਾ ਨਾਲ ਜਿਹੜਾ ਮੇਰਾ ਮਿੱਤਰ ਸੀ ਉਹ ਕਹਿੰਦਾ ਵੀ ਯਾਰ ਤੂੰ ਮੰਗੀ ਜਾਨਾ ਵੀ ਤੂੰ ਕਰਦਾ ਕੁਛ ਨਹੀਂ, ਚੱਲ ਆਪਾਂ ਇੱਦਾਂ ਕਰੀਏ, ਆਹ ਵਾਲੇ ਐਤਵਾਰ ਆਪਾਂ ਵੀਕਐਂਡ ਦੇ ਜਾਂ ਸ਼ਨੀਵਾਰ ਨਾਲ ਚੁਪਹਿਰਾ ਕੱਟਦੇ ਹਾਂ। ਚਲੋ ਅਸੀਂ ਪਲਾਨ ਕੀਤਾ ਵੀ ਅਸੀਂ ਜ਼ਰੂਰ ਬੈਠਾਂਗੇ। ਚਲੋ ਅਸੀਂ ਮਹਾਰਾਜ ਦੀ ਕਿਰਪਾ ਨਾਲ ਬੈਠੇ ਤੇ ਉਹ ਤਿੰਨ ਜਾਣੇ ਉਹ ਸੀ, ਚੌਥਾ ਮੈਂ ਸਾਂ। ਮੈਂ ਤਾਂ ਸਰਵਣ ਹੀ ਕਰਦਾ ਸੀ, ਮੈਨੂੰ ਜ਼ਿਆਦਾ ਬਾਣੀ ਪੜ੍ਹਨੀ ਲਿਖਣੀ ਨਹੀਂ ਸੀ ਆਉਂਦੀ। ਕਹਿੰਦਾ ਵੀ ਮੈਂ ਲਾਗੇ ਬੈਠਿਆਂ, ਕਹਿੰਦਾ ਉਹ ਬਾਣੀ ਇੱਕ ਪੰਕਤੀ ਬੋਲਣ ਪਿੱਛੇ ਦੋ ਬੋਲਣ, ਕਹਿੰਦਾ ਇੰਨਾ ਕੁ ਆਨੰਦ ਆਇਆ ਮਹਾਰਾਜ ਦੀ ਕਿਰਪਾ ਨਾਲ, ਕਹਿੰਦਾ ਮੇਰੀ ਸੁਰਤੀ ਜੁੜ ਗਈ, ਮੈਂ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ ਇੱਦਾਂ ਘੁੰਮੀ ਜਾਂਦਾ, ਅਨੰਦਪੁਰ ਸਾਹਿਬ ਦਰਸ਼ਨ ਕਰਦਾ ਰਿਹਾ। ਕਹਿੰਦਾ ਐਵੇਂ ਮਹਾਰਾਜ ਦੀ ਕਿਰਪਾ ਨਾਲ ਮੇਰੀ ਸੁਰਤੀ ਗੁਰੂ ਘਰ ਵਿੱਚ ਜੁੜੀ ਰਹੀ ਓਨਾ ਚਿਰ। ਕਹਿੰਦੇ ਫਿਰ ਸਤਿਗੁਰਾਂ ਦੀ ਰਹਿਮਤ ਨਾਲ ਨਾ ਇੱਦਾਂ ਅਸੀਂ ਹਰ ਵੀਕਐਂਡ 'ਤੇ ਕਰਨ ਲੱਗ ਪਏ। ਕਹਿੰਦਾ ਵੀ ਅਸੀਂ ਪੰਜ ਕੁ ਮਤਲਬ ਮਹੀਨਾ ਹੀ ਲਾ ਲਓ, ਮਹੀਨੇ 'ਚ ਪੰਜ ਹੀ ਹੁੰਦੇ, ਕਹਿੰਦਾ ਪੰਜ ਛੇ ਚੁਪਹਿਰੇ ਇੱਦਾਂ ਅਸੀਂ ਬਹਿ ਕੇ ਕੱਟੇ। ਸਤਿਗੁਰਾਂ ਦੀ ਰਹਿਮਤ ਨਾਲ ਮੇਰੀ ਜਿਹੜੀ ਪੀ ਆਰ ਸੀ ਉਹਦੀ ਮੈਨੂੰ ਮੇਲ ਆ ਗਈ। ਉਹ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ 'ਤੇ ਕਿਰਪਾ ਕੀਤੀ, ਕਹਿੰਦਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਕਹਿੰਦਾ ਵੀ ਮੈਂ ਬਾਣੀ ਸੁਣ ਸੁਣ ਕੇ ਸੁਣ ਸੁਣ ਕੇ ਸ਼ੁੱਧ ਕੀਤੀ ਆ ਆਪਣੀ ਬਾਣੀ, ਸੁਣਦਾ ਰਹਿੰਦਾ ਸੁਣਦਾ ਰਹਿੰਦਾ, ਸੁਣ ਸੁਣ ਕੇ ਮੇਰੀ ਕੰਠ ਹੋ ਗਈ ਹੈ। ਮੈਂ ਪੋਥੀ ਪ੍ਰਕਾਸ਼ ਕਰ ਲੈਂਦਾ, ਨਾਲ ਫੋਨ 'ਤੇ ਲਾ ਲੈਂਦਾ, ਜਿੱਥੇ ਮੇਰੀ ਗਲਤੀ ਹੁੰਦੀ ਉਹਨੂੰ ਮੈਂ ਸਹੀ ਕਰ ਲੈਂਦਾ। ਸੁਣ ਸੁਣ ਕੇ ਕਹਿੰਦਾ ਮੈਂ ਜਪਜੀ ਸਾਹਿਬ ਦੀ ਬਾਣੀ ਯਾਦ ਕਰ ਲਈ ਹੈ, ਚੌਪਈ ਸਾਹਿਬ, ਤਵ ਪ੍ਰਸਾਦ ਸਵਈਏ, ਆਨੰਦ ਸਾਹਿਬ ਦੀ ਬਾਣੀ ਕਰ ਲਈ ਹੈ। ਕਹਿੰਦਾ ਅੱਧਿਓਂ ਜ਼ਿਆਦਾ ਮੈਨੂੰ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਯਾਦ ਹੋ ਗਿਆ, ਜਾਪ ਸਾਹਿਬ ਨਹੀਂ ਹੋਇਆ ਪਰ ਮਹਾਰਾਜ ਕਿਰਪਾ ਕਰਨਗੇ ਹੋ ਜਾਊਗਾ। ਐਸੀ ਕਹਿੰਦਾ ਮੇਰੇ 'ਤੇ ਕਿਰਪਾ ਹੋਈ। ਕਹਿੰਦਾ ਫਿਰ ਸਤਿਗੁਰਾਂ ਦੀ ਰਹਿਮਤ ਨਾਲ ਮੈਂ ਇੱਥੇ ਆਇਆ, ਆ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰਾ ਕੱਟ ਕੇ ਗਿਆ ਸੀ। ਖਾਲਸਾ ਜੀ ਉਹ ਗੁਰਮੁਖ ਉਹਨੇ ਸੁਣਾਉਣਾ ਕੀਤੀ, ਕੋਈ ਦੋ ਸਾਲ ਪਹਿਲਾਂ ਜਾਂ ਤਿੰਨ ਸਾਲ ਪਹਿਲਾਂ ਦੀ ਇਹ ਉਹਦੇ ਨਾਲ ਇਹ ਹੋਇਆ ਸੀ ਤੇ ਉਹਨਾਂ ਨੇ ਚਾਰ ਕੁ ਮਹੀਨੇ ਹੋ ਗਏ ਖਾਲਸਾ ਜੀ ਦਾਸ ਨੂੰ ਸੁਣਾਏ ਨੂੰ, ਤੇ ਜਿੱਦਾਂ ਜਿੱਦਾਂ ਸਮਾਂ ਬਣਿਆ ਉਵੇਂ ਉਵੇਂ ਆਪ ਜੀ ਨੂੰ ਸੁਣਾ ਰਿਹਾ। ਸੋ ਸਤਿਗੁਰਾਂ ਦੀ ਕਿਰਪਾ ਨਾਲ ਭਾਈ ਮਹਾਰਾਜ ਕਾਰਜ ਕਰਦੇ ਆ। ਜੇ ਨਹੀਂ ਬਾਣੀ ਪੜ੍ਹਨੀ ਆਉਂਦੀ, ਬਾਣੀ ਨੂੰ ਸਰਵਣ ਕਰ ਲਓ। ਬਾਣੀ ਸਰਵਣ ਕਰਨ ਦੇ ਨਾਲ ਵੀ ਖਾਲਸਾ ਜੀ ਸੁੱਖ ਵਰਤ ਜਾਂਦਾ, ਕਿਰਪਾ ਵਰਤ ਜਾਂਦੀ, ਮਹਾਰਾਜ ਦੀ ਮਿਹਰ ਹੋ ਜਾਂਦੀ ਹੈ। ਸੋ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਨੂਰ ਸਿੰਘ ਸਾਹਿਬ ਵਰਗੇ ਸੂਰਮੇ ਯੋਧੇ ਸਾਨੂੰ ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਧੰਨ ਗੁਰੂ ਨਾਨਕ ਸਾਹਿਬ ਜੀ ਨਾਲ ਸਾਡਾ ਪ੍ਰੇਮ ਬਣਾਵੇ, ਫਿਰ ਹੀ ਖਾਲਸਾ ਜੀ ਜੀ ਜੀਵਨ ਸਫਲਾ ਹੈ, ਜ਼ਿੰਦਗੀ ਵਿੱਚ ਆਉਣਾ ਸਫਲਾ ਹੈ। ਨਹੀਂ ਤੇ ਜਿਵੇਂ ਖਾਲਸਾ ਜੀ ਪਸ਼ੂ ਹਨ, ਜੀਵ ਜੰਤੂ ਹਨ, ਜਿਵੇਂ ਉਹ ਜ਼ਿੰਦਗੀ ਬਤੀਤ ਕਰ ਰਹੇ ਉਵੇਂ ਹੀ ਖਾਲਸਾ ਜੀ ਅਸੀਂ ਕਰ ਰਹੇ ਹਾਂ। ਉਹਨਾਂ ਵਿੱਚ ਤੇ ਮਨੁੱਖਾਂ ਵਿੱਚ ਕੋਈ ਫਰਕ ਅੰਤਰ ਨਹੀਂ ਰਿਹਾ। ਜੇ ਸਾਡੇ ਕੋਲੇ ਨਾਮ ਨਹੀਂ ਹੈ, ਬੰਦਗੀ ਨਹੀਂ ਹੈ, ਭਗਤੀ ਨਹੀਂ ਹੈ, ਫਿਰ ਖਾਲਸਾ ਜੀ ਸਾਡੇ ਕੋਲੇ ਕੱਖ ਵੀ ਨਹੀਂ ਹੈ, ਭਾਵੇਂ ਅਸੀਂ ਸ਼ਾਹੂਕਾਰ ਹੋਈਏ। ਬਿਨਾਂ ਨਾਮ ਤੋਂ ਬੰਦਾ ਕੰਗਾਲ ਹੈ, ਜੇ ਨਾਮ ਹੈ ਤੇ ਫਿਰ ਖਾਲਸਾ ਜੀ ਸਭ ਕੁਛ ਹੈ।
ਮਹਾਰਾਜ ਦੇ ਨਾਮ ਦੀ ਅਸਲ ਅਮੀਰੀ ਹੈ। ਜਿਹੜੀ ਸੰਸਾਰ ਦੀ ਮਾਇਆ ਹੈ ਖਾਲਸਾ ਜੀ, ਉਹ ਸਾਧੂਆਂ ਦੇ ਪਿੱਛੇ ਭੱਜਦੀ ਹੈ ਤੇ ਸਾਰਾ ਜਗਤ ਜਿਹੜਾ ਮਾਇਆ ਪਿੱਛੇ ਭੱਜਦਾ। ਤੁਸੀਂ ਆਪ ਵੇਖੋ, ਉਹ ਮਾਇਆ ਸਾਧੂਆਂ ਕੋਲੇ ਕਿਉਂ ਭੱਜਦੀ ਹੈ? ਕਿਉਂਕਿ ਉਹਨਾਂ ਸਾਧੂਆਂ ਦੇ ਕੋਲੇ ਵਾਹਿਗੁਰੂ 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 ਇਹ ਨਾਮ ਸਿਮਰਨ ਹੈ, ਗੁਰੂ ਕਾ ਜਾਪ ਹੈ, ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਹੈ, ਗੁਰੂ ਕੀ ਬਾਣੀ ਹੈ, ਗੁਰੂ ਕੀ ਵਿਚਾਰਧਾਰਾ ਹੈ। ਇਸ ਕਰਕੇ ਉਹ ਮਾਇਆ ਉਹਨਾਂ ਦੇ ਚਰਨਾਂ ਨੂੰ ਲੋਚਦੀ ਫਿਰਦੀ ਹੈ ਤੇ ਖਾਲਸਾ ਜੀ ਸੰਸਾਰ ਜਿਹੜਾ ਉਹ ਮਾਇਆ ਨੂੰ ਲੱਭਦਾ ਫਿਰਦਾ। ਸੋ ਇਸ ਕਰਕੇ ਭਾਈ ਸਤਿਗੁਰਾਂ ਦੇ ਚਰਨੀ ਲੱਗੀਏ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਸਾਡੇ ਤੇ ਮਿਹਰਾਂ ਕਰਨ। ਖਾਲਸਾ ਜੀ, ਇਹ ਹੱਡ ਬੀਤੀ ਵੀਰ ਨੇ ਥੋੜ੍ਹੀ ਜਿਹੀ ਉਹ ਜਿੱਦਾਂ ਪੜ੍ਹਿਆ ਲਿਖਿਆ ਲਾ ਲਓ ਬੰਦਾ ਥੋੜ੍ਹਾ ਜਿਹਾ, ਉਹ ਇੰਗਲਿਸ਼ ਦੇ ਵਿੱਚ ਕਈ ਉਹਨੇ ਮੈਨੂੰ ਚੀਜ਼ਾਂ ਦੱਸੀਆਂ ਸੀ ਵੀ ਇੱਦਾਂ ਭਾਈ ਸਾਹਿਬ ਜੀ ਆਹ ਪੇਪਰ ਹੁੰਦਾ, ਆਹ ਪੇਪਰ ਹੁੰਦਾ। ਮੈਨੂੰ ਉਹ ਨਾਂ ਨਾ ਲੈਣੇ ਆਉਂਦੇ ਆ, ਨਾ ਮੈਨੂੰ ਉਹਦੇ ਬਾਰੇ ਸਮਝ ਆ। ਇਸ ਕਰਕੇ ਜਿੱਦਾਂ ਦੀ ਮੇਰੇ ਕੋਲ ਬੋਲੀ ਗਈ ਹੈ ਭਾਈ ਸਾਹਿਬ, ਉੱਦਾਂ ਹੀ ਮੈਂ ਬੋਲ ਦਿੱਤੀ ਹੈ। ਵਾਹਿਗੁਰੂ ਜੀ ਇੱਦਾਂ ਹੀ ਪ੍ਰਵਾਨ ਕਰਿਓ ਕਿ ਅਸਲ ਕਹਾਣੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ ਚੁਪਹਿਰੇ ਕੱਟਣ ਨਾਲੋਂ ਵੀਰ ਦੀ ਜਿਹੜੀ ਪੀ ਆਰ ਵੀ ਹੋ ਗਈ ਤੇ ਜਿਹੜੇ ਇੱਕ ਥਾਂ ਪੈਸੇ ਫਸੇ ਸੀ ਉਹ ਵੀ ਹੋ ਗਏ। ਤੇ ਫਿਰ ਉਹ ਵੀਰ ਇੱਕ ਇਹ ਗੱਲ ਕਹਿੰਦਾ ਸੀ, ਜੇ ਮੈਂ ਕਾਸ਼ ਇਹ ਕਹਿ ਦਿੰਦਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਤਿੰਨ ਜਗ੍ਹਾ ਪੈਸੇ ਫਸੇ ਆ, ਮੈਨੂੰ ਦਵਾ ਦਿਓ, ਤੇ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਵੀ ਦਵਾ ਦੇਣੇ ਸੀ। ਪਰ ਮੈਂ ਕਹਿ ਬੈਠਾ ਬਾਬਾ ਜੀ ਤਿੰਨ ਜਗ੍ਹਾ ਫਸਿਆ, ਉਹਨਾਂ ਚੋਂ ਇੱਕ ਤੇ ਵਾਪਸ ਦੇ ਦੇਵੇ, ਇੱਕ ਨੇ ਖਾਲਸਾ ਜੀ ਕਹਿੰਦਾ ਵਾਪਸ ਦਿੱਤੇ ਸੀ। ਸੋ ਮਹਾਰਾਜ ਨੇ ਕਿਰਪਾ ਕੀਤੀ, ਕਾਰਜ ਸਫਲੇ ਕੀਤੇ। ਸੋ ਖਾਲਸਾ ਜੀ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।